ਕੀ aapmla ਹਰਮੀਤ ਸਿੰਘ ਪਠਾਣਮਾਜਰਾ ਗ੍ਰਿਫਤਾਰ ਹੋਣ ਜਾ ਰਹੇ ਨੇ? ਹਰਮੀਤ ਸਿੰਘ ਪਠਾਣਮਾਜਰਾ ਨੂੰ ਕੇਜਰੀਵਾਲ ਐਂਡ ਕੰਪਨੀ ਦੇ ਖਿਲਾਫ ਬੋਲਣਾ ਮਹਿੰਗਾ ਪੈ ਚੁੱਕਿਆ। ਕ੍ਰਿਸ਼ਨ ਕੁਮਾਰ ਵਰਗੇ ਖੜ ਦਿਮਾਗ ਅਫਸਰ ਦੇ ਖਿਲਾਫ ਬੋਲਣਾ ਮਹਿੰਗਾ ਪੈ ਚੁੱਕਿਆ। ਆਪਣੇ ਲੋਕਾਂ ਦੇ ਲਈ ਖੜਨਾ ਮਹਿੰਗਾ ਪੈ ਚੁੱਕਿਆ। ਆਪਣੇ ਹਲਕੇ 'ਚ ਹੜ੍ਹ ਦੀ ਸਥਿਤੀ ਦੇ ਨਾਲ ਜਿਹੜਾ ਨਜਿੱਠਣ ਦੇ ਲਈ ਆਵਾਜ਼ ਚੁੱਕਣਾ ਮਹਿੰਗਾ ਪੈ ਚੁੱਕਿਆ। ਇਹ ਸਾਰੇ ਸਵਾਲ ਨੇ। ਹਰਮੀਤ ਸਿੰਘ ਪਠਾਣਮਾਜਰਾ ਨੇ ਇਸ ਨੂੰ ਲੈ ਕੇ ਖੁਦ ਵੱਡੇ ਖੁਲਾਸੇ ਕੀਤੇ ਨੇ। ਕੀ ਉਹਨਾਂ ਤੇ ਕਾਰਵਾਈ ਹੋਣ ਜਾ ਰਹੀ ਹੈ, ਗ੍ਰਿਫਤਾਰੀ ਹੋਣ ਜਾ ਰਹੀ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਤੁਸੀਂ ਟੱਲੀ ਵਾਲਾ ਬਟਨ ਨਹੀਂ ਦੱਬਿਆ, ਯਾਨੀ ਕਿ ਬੈਲ ਆਈਕਨ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਮਾਮਲਾ ਇਹ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੜ੍ਹਾਂ ਨੂੰ ਲੈ ਕੇ ਪਹਿਲਾਂ ਹੀ ਘਿਰੀ ਹੋਈ ਹੈ। ਬੇਸ਼ੱਕ ਪਜਾਮੇ ਟੁੰਗ ਕੇ ਆਮ ਆਦਮੀ ਪਾਰਟੀ ਦੇ ਕੁਝ ਕੁ ਲੀਡਰ ਹੜ੍ਹਾਂ ਦੇ ਵਿੱਚ ਮਦਦ ਕਰਨ ਦੇ ਲਈ ਜਿਹੜਾ ਉਹ ਪਹੁੰਚੇ ਨੇ, ਪਰ ਇਸ ਦੇ ਬਾਵਜੂਦ ਆਮ ਆਦਮੀ ਪਾਰਟੀ ਦੇ ਸਨੌਰ ਤੋਂ ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ, ਉਹਨਾਂ ਨੇ ਹੜ੍ਹਾਂ ਦੇ ਵਰਗੀ ਸਥਿਤੀ ਦੇ ਵਿੱਚ ਵੀ ਸਿਆਸੀ ਭਾਂਬੜ ਬਾਲ ਕੇ ਰੱਖ ਦਿੱਤਾ। ਹਰਮੀਤ ਸਿੰਘ ਪਠਾਣਮਾਜਰਾ ਇਸ ਹੜ੍ਹਾਂ ਦੀ ਸਥਿਤੀ ਤੇ ਉਹਨਾਂ ਦੇ ਹਲਕੇ ਦੇ ਵਿੱਚ ਜਿਹੜੀ ਸਥਿਤੀ ਪੈਦਾ ਹੋਈ ਹੈ, ਕਿਉਂਕਿ ਉਹਨਾਂ ਦਾ ਹਲਕਾ ਪਟਿਆਲਾ ਨਦੀ ਦੇ ਨਾਲ ਵੀ ਲੰਘਦਾ ਹੈ ਲਗਭਗ ਬਹੁਤ ਵੱਡਾ ਹਿੱਸਾ, ਤੇ ਘੱਗਰ ਦੀ ਮਾਰ ਹੇਠ ਵੀ ਬਹੁਤ ਵੱਡਾ ਹਿੱਸਾ ਹੈ। ਉਹ ਕਹਿੰਦੇ ਕਿ ਸਾਰੇ ਕਾਸੇ ਦਾ ਜੇਕਰ ਕੋਈ ਜ਼ਿੰਮੇਵਾਰ ਹੈ ਤਾਂ ਉਹ ਜਲ ਸਰੋਤ ਵਿਭਾਗ ਦਾ ਮੁੱਖ ਸਕੱਤਰ ਕ੍ਰਿਸ਼ਨ ਕੁਮਾਰ ਹੈ। ਕ੍ਰਿਸ਼ਨ ਕੁਮਾਰ ਦੇ ਕਿੱਸੇ ਬੜੇ ਨੇ, ਜੇ ਸੁਣਾਉਣ ਬਹਿ ਜਾਈਏ ਤੇ ਉਹਨਾਂ ਦੀ ਕੋਈ ਹੱਦ ਨਹੀਂ ਹੋ ਸਕਦੀ। ਪਰ ਉਹ ਕਹਿੰਦੇ ਕਿ ਦਿੱਲੀ ਦੀ ਲੌਬੀ, ਕਿਉਂਕਿ ਹਰਮੀਤ ਸਿੰਘ ਨੇ ਅੱਜ ਬੰਬ ਕੱਢਤੇ, ਕਿੱਲ ਕੱਢਤੇ ਇਸ ਮਾਮਲੇ ਦੇ ਵਿੱਚ ਕਿ ਦਿੱਲੀ ਵਾਲਿਆਂ ਨੇ ਇਸ ਗੱਲ ਤੇ ਮੋਹਰ ਲਾਤੀ ਕਿ ਦਿੱਲੀ ਵਾਲੇ ਕਿਵੇਂ ਪੰਜਾਬ ਦੇ ਵਿੱਚ ਸੱਤਾ ਨੂੰ ਕੰਟਰੋਲ ਕਰਦੇ ਐ, ਕੇਜਰੀਵਾਲ ਕਿਵੇਂ ਮੱਕੜ ਜਾਲ ਪਾ ਕੇ ਭਗਵੰਤ ਮਾਨ ਸਣੇ ਬਾਕੀ ਲੀਡਰ ਤੇ ਮੰਤਰੀਆਂ ਨੂੰ ਕੰਟਰੋਲ ਕਰੀ ਬੈਠਾ ਹੈ, ਇਹਦੀਆਂ ਵੱਖੀਆਂ ਉਧੇੜ ਕੇ ਰੱਖਤੀਆਂ। ਤੇ ਸੁਭਾਵਿਕ ਜਿਹੀ ਗੱਲ ਸੀ ਕਿ ਇਹ ਗੱਲ ਕੇਜਰੀਵਾਲ ਨੂੰ ਕਿੱਥੇ ਪਚ ਸਕਦੀ ਹੈ। ਕੇਜਰੀਵਾਲ ਨੇ ਪਹਿਲਾਂ ਹਰਮੀਤ ਸਿੰਘ ਪਠਾਣਮਾਜਰਾ ਦੀ ਸੁਰੱਖਿਆ ਵਾਪਸ ਲਈ ਗਈ ਤੇ ਹੁਣ ਹਰਮੀਤ ਸਿੰਘ ਪਠਾਣਮਾਜਰਾ ਕਹਿੰਦੇ ਕਿ ਅਫਸਰ ਲੋਬੀ ਜਿਹੜੀ ਹੈ ਉਹਨਾਂ ਦੇ ਕਾਰਵਾਈ ਕਰਨ ਦੇ ਲਈ ਤਿਆਰ ਬੈਠੀ। ਕਾਰਵਾਈ ਕੀ ਹੋ ਸਕਦੀ ਹੈ? ਕੇਸ ਦਰਜ ਹੋ ਸਕਦਾ ਹੈ, ਗ੍ਰਿਫਤਾਰੀ ਹੋ ਸਕਦੀ ਹੈ, ਇਹੀ ਦੋ ਤਿੰਨ ਚੀਜ਼ਾਂ ਜਿਹੜੀਆਂ ਹੋ ਸਕਦੀਆਂ ਨੇ। ਬਾਕੀ ਗੱਲ ਆਪਾਂ ਬਾਅਦ ਚ ਕਰਦੇ ਹਾਂ, ਪਹਿਲਾਂ ਆਪਾਂ ਹਰਮੀਤ ਪਠਾਣਮਾਜਰਾ ਨੂੰ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਮੈਸੇਜ ਦੇਣਾ ਚਾਹੁੰਦਾ, ਜਿਹੜੇ ਅਫਸਰ ਲੌਬੀ ਥੋੜਾ ਜਿਹਾ ਫੜਫੜਕਣ ਆਉਣ ਲੱਗੀ ਆ, ਵਲ ਪੈਣ ਲੱਗਾ ਟਾਈਮ ਨਹੀਂ ਲੱਗਣਾ। ਬਾਬੇ ਬੁੱਢੇ ਨੇ ਜੇ ਮੇਰੀ ਸੁਣ ਲਈ, ਜਿਹੜੇ ਨੇ ਅੱਜ ਜ਼ਿਆਦਾ ਆਪਣਾ ਆਪ ਵਿਖਾਉਣ ਦੀ ਕੋਸ਼ਿਸ਼ ਕੀਤੀ ਜਾਂ ਕਿਸੇ ਨੇ ਕਿਹਾ ਵੀ ਮੈਂ ਐਂ ਕਰ ਦੂੰ, ਮੈਂ ਉਹ ਕਰ ਦੂੰ, ਆਪਣੇ ਨੰਬਰ ਬਣਾਉਣ ਦੇ ਚੱਕਰ 'ਚ, ਜਿੱਦਣ ਪੁੱਤ ਮੇਰਾ ਹੱਥ ਪੈ ਗਿਆ ਨਾ, ਤਾਂ ਮੈਂ ਨਾਨੀ ਯਾਦ ਕਰਾਉਂਗਾ ਸਭ ਨੂੰ। ਇਹ ਸੋਚ ਲਿਓ, ਹੱਥ ਉੱਤੇ ਪਾਇਓ, ਸੱਚਾਈ ਤੇ ਰਹੋ। ਮੈਨੂੰ ਕੋਈ ਡਰ ਨਹੀਂ, ਜੇ ਮੈਂ ਗਲਤ ਹੋਊਂਗਾ ਉੱਥੇ ਮੇਰੇ ਤੇ ਪਰਚਾ ਕਰੋ, ਨੋ ਪ੍ਰੋਬਲਮ ਆ। ਜੇ ਕਿਸੇ ਦੀ ਚੁੱਕਣਾ ਜਾ ਕੇ ਕੋਈ ਗੜਬੜ ਇਹਨਾਂ ਦੇ ਆਖੇ ਕੀਤੀ, ਦਿੱਲੀ ਵਾਲਿਆਂ ਦੇ ਜਾਂ ਦੂਜਿਆਂ ਦੇ, ਤੇ ਆਪਣਾ ਹਿਸਾਬ ਲਾ ਲਿਓ। ਇਹ ਹਰਦੇਵ ਸਿੰਘ ਨਾ ਮੈਂ ਬੋਰਡ ਮੇ ਐਸੇ ਫਿੱਟ ਕਰੂੰਗਾ ਨਾ ਜੁਗਾੜ ਤੇ ਯਾਦ ਕਰੋਗੇ ਵੀ ਤੁਹਾਡਾ ਬਣਿਆ ਕੀ ਆ। ਇਹ ਤੁਹਾਨੂੰ ਮੈਂ ਦੱਸਦਾ, ਜਿਹੜੇ ਹੁਣ ਤੁਸੀਂ ਆ ਮੈਨੂੰ ਲੱਗਾ ਪਤਾ ਅਫਸਰ ਲੌਬੀ ਤੋਂ ਵੀ ਜਿਹੜੇ ਤੁਸੀਂ ਆਪਣਾ ਆਪ ਵਿਖਾਉਣ ਲੱਗੇ ਹੋ, ਜੇ ਕੋਈ ਗਲਤ ਕਦਮ ਚੁੱਕਿਆ, ਆਪਣੀਆਂ ਲੱਤਾਂ ਭਾਰ ਬਾਅਦ ਚ ਝੱਲਦੀਆਂ ਇਹ ਵੇਖ ਲਿਓ, ਤੇ ਤੁਹਾਡੇ ਨਾਲ ਕੀ ਹੋਣੀ ਆ ਇਹਦਾ ਇਹਨਾਂ ਨੇ ਬਾਅਦ ਚ ਕਿਸੇ ਨੇ ਖੜਨਾ ਨਹੀਂ। ਇਹ ਹਮੇਸ਼ਾ ਜਿਹੜੇ ਆਪਣੇ MLA ਦੇ ਨਹੀਂ ਬਣੇ, ਇਹ ਤੁਹਾਡੇ ਨਹੀਂ ਬਣੇ। ਤੁਸੀਂ ਅਫਸਰ ਅਫਸਰ ਰਹਿਣਾ। ਤੇ ਤੁਹਾਨੂੰ ਮੈਂ ਇੱਕੋ ਬੇਨਤੀ ਕਰਦਾ, ਪੰਜਾਬ ਦੇ ਹੋ, ਪੰਜਾਬ ਨਾਲ ਖੜ ਜਿਓ। ਜੇ ਜ਼ਮੀਰ ਮਰ ਗਈ ਆ, ਫਿਰ ਜੋ ਮਰਜ਼ੀ ਕਰ ਲਿਓ, ਤੇ ਜਿਹੜਾ ਭਾਜੀ ਪਾਊਗਾ 21 ਦੀ 51 ਵੜੂਗਾ। ਇਹ ਤੁਹਾਡਾ ਭਰਾ ਦਾ ਵਾਅਦਾ ਤੁਹਾਡੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਸੱਚ ਬੋਲਣ ਦੇ ਮੁੱਲ ਤਾਰਨੇ ਪੈਂਦੇ ਨੇ। ਸੱਚ ਬੋਲਣ ਦੇ ਲਈ ਤੁਹਾਨੂੰ ਆਪਣੇ ਸਿਰ ਦੀ ਕੁਰਬਾਨੀ ਦੇ ਲਈ ਤਿਆਰ ਰਹਿਣਾ ਚਾਹੀਦਾ। ਹਰਮੀਤ ਸਿੰਘ ਪਠਾਣਮਾਜਰਾ ਦੀ ਤਰਜੇ ਸਿਆਸਤ ਦੇ ਨਾਲ ਮੇਰਾ ਕੋਈ ਬਹੁਤਾ ਸਰੋਕਾਰ ਨਹੀਂ ਹੈ, ਮੈਂ ਉਹਦੇ ਨਾਲ ਕੋਈ ਬਹੁਤਾ ਸਹਿਮਤ ਨਹੀਂ ਆ। ਜਿਵੇਂ ਉਹਨਾਂ ਦੇ ਉੱਤੇ ਨਿੱਜੀ ਉਹਨਾਂ ਦੀ ਜ਼ਿੰਦਗੀ ਨੂੰ ਲੈ ਕੇ ਬਹੁਤ ਵੱਡੇ ਇਲਜ਼ਾਮ ਲੱਗਦੇ ਰਹੇ ਜਾਂ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲਦੀਆਂ ਰਹੀਆਂ, ਪਰ ਜਦੋਂ ਬੰਦਾ ਜਿਹੜੀ ਗੱਲ, ਦੇਖੋ, ਗੱਲ ਬਾਈਨਰੀ 'ਚ ਹੁੰਦੀ ਹੈ, ਗੱਲ ਸੱਚੀ ਹੁੰਦੀ ਹੈ ਜਾਂ ਝੂਠੀ ਹੁੰਦੀ ਹੈ। ਜੇ ਹਰਮੀਤ ਸਿੰਘ ਪਠਾਣਮਾਜਰਾ ਨੇ ਕ੍ਰਿਸ਼ਨ ਕੁਮਾਰ ਵਰਗੇ ਆਗੂ ਤੇ ਸਵਾਲ ਚੁੱਕੇ ਨੇ ਤਾਂ ਇੱਕ ਵੱਡੀ ਗੱਲ ਹੈ। ਜੇਕਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਦਿੱਲੀ ਦੀ ਲੌਬੀ ਹਾਵੀ ਹੈ ਤਾਂ ਇਹ ਵੀ ਕੋਈ ਝੂਠੀ ਗੱਲ ਨਹੀਂ ਜਾਂ ਅਣਕਹੀ ਗੱਲ ਨਹੀਂ ਹੈਗੀ। ਤਾਂ ਹਰਮੀਤ ਸਿੰਘ ਪਠਾਣਮਾਜਰਾ ਤੋਂ ਬਾਅਦ ਹੁਣ ਹੋਰ ਕਿਹੜੇ MLA ਆਉਂਦੇ ਆ, ਕੀ ਇਸ ਸਿਆਸਤ ਦੇ ਪਿੱਛੇ ਕੀ ਹੈ, ਇਹਦੇ ਬਾਰੇ ਤੁਹਾਨੂੰ ਮੈਂ ਸਵੇਰੇ ਦੱਸੂੰਗਾ ਕਿ ਇਹ ਸਾਰਾ ਕੁਝ ਚੱਲ ਕਿਵੇਂ ਰਿਹਾ ਹੈ, ਇਹਦੇ ਪਿੱਛੇ ਕੀ ਹੋ ਸਕਦਾ, ਬਿਹਾਈਂਡ ਦਾ ਕਰਟਨਸ ਇਹਦੇ ਪਿੱਛੇ ਕੀ ਹੈ। ਕੁੱਲ ਮਿਲਾ ਕੇ ਆਮ ਆਦਮੀ ਪਾਰਟੀ 'ਚ ਖਿਲਾਰੇ ਪੈਣੇ ਸ਼ੁਰੂ ਹੋ ਗਏ ਆ। ਹਾਲੇ ਤਾਂ ਸਮਾਂ ਸਾਰਾ 1.5 ਸਾਲ ਦਾ ਰਹਿੰਦਾ ਹੈ। ਵੱਡੀ ਗੱਲ ਹੈ, ਦੋ ਤਿੰਨ ਚੀਜ਼ਾਂ ਇਸ ਚੀਜ਼ ਨੇ ਉਭਾਰੀਆਂ ਨੇ। ਇੱਕ ਇਹ ਕਿ ਆਮ ਆਦਮੀ ਪਾਰਟੀ ਦੀ ਦਿੱਲੀ ਦੀ ਲੀਡਰਸ਼ਿਪ ਕਿਸੇ ਨੂੰ ਬਰਦਾਸ਼ਤ ਨਹੀਂ ਕਰਦੀ ਜਿਹੜੀ ਉਹਨਾਂ ਦੇ ਸਵਾਲਾਂ, ਉਹਨਾਂ ਦੇ ਕੰਮ ਤੇ ਉਹਨਾਂ ਦੀਆਂ ਜਿਹੜੀਆਂ ਦਾਦਾਗਿਰੀਆਂ ਨੇ ਉੱਤੇ ਸਵਾਲ ਚੁੱਕੇ। ਦੂਜਾ ਇਹ ਕਿ ਆਮ ਆਦਮੀ ਪਾਰਟੀ ਨੇ ਆਪਣੇ MLA ਦੇ ਪੱਲੇ ਕੱਖ ਨਹੀਂ ਛੱਡਿਆ। ਭਗਵੰਤ ਮਾਨ ਕੀ ਕੋਈ ਬਗਾਵਤ ਕਰਨ ਜਾ ਰਹੇ ਨੇ, ਇਸ ਦੇ ਬਾਰੇ ਵੀ ਗੱਲ ਹੋ ਸਕਦੀ ਹੈ। ਪਰ ਕੁੱਲ ਮਿਲਾ ਕੇ ਹਰਮੀਤ ਸਿੰਘ ਪਠਾਣਮਾਜਰਾ ਨੇ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਨਵੀਂ ਚਰਚਾ ਨੂੰ ਜਨਮ ਜ਼ਰੂਰ ਦਿੱਤਾ ਹੈ।